ਆ ਜਾਓ ਵੀਰੇ, ਤੁਰਿਆ।
ਕੌਣ ਆ ਤੂੰ? ਹਾਂ ਸਰ, ਮੈਂ ਰਾਜਦੀਪ ਬੋਲਦਾ ਘੰਟਾ। ਮੈਂ ਤਾਂ ਆਉਂਦਾ ਹੀ ਨਹੀਂ, ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਜੁੱਤੀਆਂ ਮਾਰੂ।
ਮੁਰਦਾਬਾਦ, ਮੁਰਦਾਬਾਦ! ਸਾਡੇ ਨਾਲ ਧੱਕਾ ਕੀਤਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜਿਹਨੇ ਸਾਡੇ ਨਾਲ ਧੱਕਾ ਕੀਤਾ, ਮੁਰਦਾਬਾਦ, ਮੁਰਦਾਬਾਦ! ਆਮ ਪਾਰਟੀ ਦਾ ਕੁਲਵੰਤ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਅਸੀਂ ਆਪਦੇ ਹੱਕ ਲੈ ਕੇ ਹਟਾਂਗੇ। ਤਾਨਾਸ਼ਾਹੀ ਨਹੀਂ ਸਹਾਂਗੇ। ਹੱਕ ਸੱਚ ਲਈ ਲੜਦੇ ਰਹਾਂਗੇ।
ਹਾਂਜੀ ਵੀਰੇ, ਕੀ ਨਾਂ ਆਪਣਾ?
ਮੇਰਾ ਨਾਮ ਵੀਰੇ ਜਗਮੇਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਪੋਨਾ ਪਿੰਡ ਜੀ।
ਅੱਜ ਤੁਸੀਂ ਪੱਤਰਕਾਰਾਂ ਨੂੰ ਬੁਲਾਇਆ ਜੀ ਇੱਕ ਸ਼ਾਮਲਾਟ ਦੇ ਸੰਬੰਧ ਦੇ ਵਿੱਚ, ਕੀ ਮਾਮਲਾ ਜੀ ਪੂਰਾ, ਉਹਦੇ ਬਾਰੇ ਜਾਣਕਾਰੀ।
ਮਾਮਲਾ ਦੇਖੋ ਜੀ, ਸ਼ੁਰੂਆਤ ਇੱਥੋਂ ਹੋਈ ਹੈ ਜੀ। ਪਹਿਲਾਂ ਕਿਸੇ ਦਾ ਨਜਾਇਜ਼ ਕਬਜ਼ਾ ਕੀਤਾ ਸੀਗਾ ਜੀ।
ਕਿਹਦਾ ਨਜਾਇਜ਼ ਕਬਜ਼ਾ ਕੀਤਾ?
ਰਾਜ ਸਿੰਘ ਜੀ।
ਰਾਜ ਸਿੰਘ ਪੁੱਤਰ ਜੀ?
ਉਹਨਾਂ ਦਾ ਡੈਡੀ ਦਾ ਨਾਂ ਕੀ ਹੈ? ਜੋਗਿੰਦਰ ਸਿੰਘ ਜੀ।
ਜੀ।
ਤੇ ਇੱਕ ਦਿਨ ਹਾਂਜੀ, ਪੋਨੇ ਪਿੰਡ ਦੇ ਵਾਸੀ ਦੇ।
ਪੋਨੇ ਪਿੰਡ ਦੇ ਵਿੱਚ ਹੀ ਜੀ?
ਇੱਕ ਦਾ ਨਾਂ ਰੂਪ ਸਿੰਘ ਆ ਜੀ, ਉਹ ਵੀ ਜੋਗਿੰਦਰ ਸਿੰਘ ਜੀ ਉਹਨਾਂ ਦੇ।
ਜੀ ਜੀ ਜੀ
ਇੱਕ ਆਪਣਾ ਵਿੱਕੀ ਸਿੰਘ ਜੀ, ਉਹ ਮਹਿੰਦਰ ਸਿੰਘ।
ਜੀ ਜੀ
ਠੀਕ ਹੈ ਜੀ। ਇਹਨਾਂ ਨੇ ਜੀ, ਰਾਜ ਹੋਣਾ ਨੇ ਜੀ ਪਹਿਲਾਂ ਜੀ ਸਾਰੀ ਜਗ੍ਹਾ ਤੇ ਜਾਣੀ ਦੀ ਕੰਡੇ ਵਾਲੀ ਤਾਰ ਲਾਈ ਹੋਈ ਸੀਗੀ ਸਾਰੀ।
ਜੀ
ਉਹ ਸਾਡੇ ਕੋਲ ਜੀ ਵੀਡੀਓ ਹਜੇ ਤੱਕ ਪਈ ਆ ਜਿਹਦੇ ਉੱਤੇ ਕੰਡੇ ਵਾਲੀ ਤਾਰ ਲਾਈ ਹੋਈ ਆ।
ਜੀ ਜੀ।
ਇਹਨਾਂ ਨੇ ਕਿਹਾ ਵੀ ਸਰ, ਕਹਿੰਦੇ ਸਾਡੇ ਪਹਿਲਾਂ ਇੱਥੇ ਗੋਹਾ ਕੂੜਾ ਸਿੱਟਦੇ ਸੀ, ਜਦੋਂ ਅਸੀਂ ਕੋਈ ਸਿੱਟਦਾ ਸੀ ਤਾਂ ਇਹ ਕਹਿੰਦੇ ਵੀ ਸਾਡੀ ਜਗ੍ਹਾ, ਅਸੀਂ ਤੁਹਾਨੂੰ ਸਿੱਟਣ ਨਹੀਂ ਦੇਣਾ।
ਜੀ।
ਤੇ ਅਸੀਂ ਇਹਨਾਂ ਨੂੰ ਕਿਹਾ ਵੀ ਜੇ ਤੁਹਾਡੇ ਕੋਲੇ ਜਗ੍ਹਾ ਵਾ, ਤੁਹਾਡੀ ਜਗ੍ਹਾ ਵਾ, ਤੁਸੀਂ ਸਾਨੂੰ ਪ੍ਰੂਫ ਦਿਖਾ ਕੇ ਆਪਦੀ ਮਿਹਨਤੀ ਕਰਾ ਲਓ, ਅਸੀਂ ਨਹੀਂ ਸਿੱਟਦੇ।
ਨਹੀਂ, ਜਿੱਥੇ ਇਹ ਗੋਹਾ ਕੂੜਾ ਸਿੱਟਦੇ ਉਹ ਸ਼ਾਮਲਾਟ ਦੀ ਜਗ੍ਹਾ ਸੀਗੀ ਕੀ ਜਾਂ ਕਿ ਉਹਨਾਂ ਦੀ ਆਪਦੀ ਨਿੱਜੀ ਪ੍ਰਾਪਰਟੀ ਹੈ?
ਨਹੀਂ, ਉਹਨਾਂ ਦੀ ਨਿੱਜੀ, ਇਹ ਕਹਿੰਦੇ ਸਾਡੇ ਗੜੇ ਆ ਜੀ। ਅਸੀਂ ਕਹਿੰਦੇ ਵੀ ਤੁਸੀਂ ਆਪਦੇ ਗੜੇ ਤੇ ਸਿੱਟ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆਪਦੀ ਚਾਹੇ ਕੰਧ ਕਰ ਲਓ, ਚਾਹੇ ਤਾਰ ਬਗਲ ਲਓ, ਪਰ ਜਿਹੜੀ ਨਜਾਇਜ਼ ਬਗਲੀ ਹੋਈ ਆ ਉਹ ਛੱਡੋ।
ਜੀ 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 ਜੀ
ਠੀਕ ਹੈ, ਸਾਡਾ ਮਸਲਾ ਇਹ ਸੀ। ਉਸ ਤੋਂ ਬਾਅਦ ਅਸੀਂ ਦਰਖਾਸਤ ਦਿੱਤੀ BDO ਸਾਹਿਬ ਨੂੰ ਜੀ।
ਜੀ
ਉਸ ਦਿਨ ਫਿਰ ਮਿਣਤੀ ਹੋਈ ਇੱਕ ਦਿਨ ਜੀ।
ਜੀ
ਜਿਸ ਦਿਨ ਮਿਣਤੀ ਹੋਈ ਆ, ਉਸ ਦਿਨ ਮਿਣਤੀ ਕਰਨ ਜਦੋਂ ਆਪਣਾ ਪਲਾਟ ਦੇ ਨਾਲ ਇੱਕ ਕਰਮ ਦਾ ਰਾਹ ਸੀਗਾ ਜੀ, ਉਹ ਰਾਹ ਇੱਕ ਕਰਮ ਦਾ ਜੀ, ਉਹਨੂੰ ਛੱਡ ਰਹੇ ਸੀ ਦੋ ਕਰਮ ਦਾ।
ਜੀ ਜੀ
ਤੇ ਉਸ ਦਿਨ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਇੱਕ ਕਰਮ ਦਾ ਰਾਹ ਵਾ, ਆਪਣਾ ਨਕਸ਼ੇ 'ਚ ਬੋਲ ਰਿਹਾ ਵੀ ਇੱਕ ਕਰਮ ਦਾ ਰਾਹ ਛੱਡੋ।
ਜੀ
ਤੇ ਦੂਜੇ ਨੰਬਰ ਤੇ ਵੀ ਚਾਰ ਕਰਮ ਦਾ ਇੱਕ ਪਲਾਟ ਆ, ਵੀ ਇੱਕ ਕਰਮ ਦੀ ਰਾਹ ਹੋ ਗਿਆ, ਚਾਰ ਕਰਮ ਦਾ ਪਲਾਟ ਹੋ ਗਿਆ, ਟੋਟਲ ਹੋ ਗਏ ਪੰਜ ਕਰਮ ਦੇ।
ਜੀ ਜੀ ਜੀ
ਪੰਜ ਕਰਮ ਦਾ ਬਣ ਗਿਆ ਜੀ 27.5 ਫੁੱਟ।
ਜੀ।
ਅਸੀਂ ਇਹ ਬਣਾਉਣ ਲੱਗੇ ਸੀ ਜੀ ਪਾਰਕ। ਅਸੀਂ ਇਹਨਾਂ ਨੂੰ ਕਿਹਾ ਜੀ ਪਾਰਕ ਬਣਾਉਣੀ ਹੈ ਤੁਹਾਡੀ 27.5 ਫੁੱਟ ਤੇ ਕੰਧ ਕਰ ਲਓ।
ਠੀਕ ਹੈ ਜੀ।
ਤੇ ਇਹਨਾਂ ਨੇ ਕੰਧ ਕੀਤੀ ਹੈ ਜੀ, ਉਸ ਤੋਂ ਵਧਾ ਕੇ 10-12 ਫੁੱਟ ਵਧਾ ਕੇ ਕੰਧ ਕੀਤੀ ਹੈ ਤਕਰੀਬਨ।
ਜੀ
ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਵੀ ਇਹ ਇਹਨਾਂ ਦਾ ਗੜਾ ਪੂਰਾ ਕਰਕੇ, ਰਾਹ ਪੂਰਾ ਕਰਕੇ, ਬਾਕੀ ਜਿਹੜੀ ਜਗ੍ਹਾ ਬਣਦੀ ਜਗ੍ਹਾ ਵਾ ਉਹਦੀ ਪਾਰਕ ਬਣ ਜੇ ਜੀ।
ਜੀ ਜੀ
ਜੇ ਪਾਰਕ ਨਹੀਂ ਬਣਨੀ ਤਾਂ ਸਾਡਾ ਦਲਿਤ ਭਾਈਚਾਰਾ ਜੀ ਅੱਗੇ ਉੱਥੇ ਗੋਹਾ ਕੂੜਾ ਸਿੱਟਦਾ ਵਾ, ਫਿਰ ਉਹ ਗੋਹਾ ਕੂੜਾ ਸਿੱਟ ਸਕਦਾ ਜੀ।
ਜੀ।
ਬਸ ਸਾਡਾ ਮਸਲਾ ਇਹ ਆ ਵੀ ਜਿਹੜਾ ਨਜਾਇਜ਼ ਕਿਸੇ ਦਾ ਰੋਕਿਆ ਹੋਇਆ ਤਾਂ ਉਹਨੂੰ ਛੱਡਣ, ਜਿੰਨਾ ਇਹਨਾਂ ਦੀ ਬਣਦੀ ਜਗ੍ਹਾ ਵਾ ਆਪਦੀ ਬਣਦੀ ਜਗ੍ਹਾ ਹਾਸਲ ਕਰਨ।
ਨਹੀਂ, ਇਹਦੇ ਸੰਬੰਧ ਵਿੱਚ ਤੁਸੀਂ ਕੋਈ ਲਿਖਤੀ ਦਰਖਾਸਤ ਜਦੋਂ ਆਪਣੇ BDO ਸਾਹਿਬ ਨੂੰ ਦਿੱਤੀ, ਸੰਬੰਧਿਤ ਅਧਿਕਾਰੀਆਂ ਨੂੰ ਦਿੱਤੀ ਸੀ, ਉਹ ਆਏ ਸੀ ਤੇ ਫਿਰ ਉਹ ਆਪਦੀ ਮਿਣਤੀ ਕਰ ਗਏ, ਫਿਰ ਰੁਕੇ, ਗੱਲ ਕਿੱਥੇ ਰੁਕੀ ਹੋਈ ਆ?
ਹਾਂਜੀ, ਗੱਲ ਜੀ ਦੇਖੋ, ਜਦੋਂ ਮਿਣਤੀ ਕਰਨ ਹੋਈ ਆ ਉਸ ਦਿਨ ਜੀ ਇਹ ਰਾਹ ਵੱਧ ਛੱਡਦੇ ਕਰਕੇ ਤੇ ਇਹਨਾਂ ਨੇ ਸਾਡੀ ਗੱਲ ਸੁਣੀ ਨਹੀਂ ਤੇ ਇਹ ਭੱਜ ਗਏ। ਅਸੀਂ ਇਹਨਾਂ ਨੂੰ ਕਿਹਾ ਵੀ ਰਾਹ ਇੱਥੇ ਛੱਡੋ, ਇਹ ਕਹਿੰਦੇ ਰਾਹ ਇੱਥੇ ਛੱਡਣਾ। ਉੱਥੇ ਦੋ ਨਿਸ਼ਾਨੀਆਂ ਲੱਗੀਆਂ ਹੋਈਆਂ, ਹੁਣ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਜੀ
ਉੱਥੇ ਕੰਧ ਦੇ ਉੱਤੇ ਦੋ ਨਿਸ਼ਾਨੀਆਂ ਛੱਡੀਆਂ ਹੋਈਆਂ, ਇੱਕ ਕਰਮ ਤੇ ਦੂਜੀ ਦੋ ਕਰਮ ਤੇ, ਦੋ ਨਿਸ਼ਾਨੀਆਂ ਲੱਗੀਆਂ ਹੋਈਆਂ।
ਜੀ।
ਜਿਹੜੀ ਹੁਣ ਪਾਰਕ ਬਣੀ ਆ, ਉਹ ਪਾਰਕ ਦੋਨਾਂ ਹੀ ਨਿਸ਼ਾਨੀਆਂ ਤੋਂ ਓਵਰ ਬਣੀ ਹੋਈ ਆ।
ਠੀਕ ਹੈ ਜੀ।
ਉਹ ਕੋਈ ਵੀ ਆ ਕੇ ਦੇਖ ਸਕਦਾ, ਕੋਈ ਵੀ ਅਧਿਕਾਰੀ ਦੇਖ ਸਕਦਾ, ਕੋਈ ਵੀ ਪੱਤਰਕਾਰ, ਕੋਈ ਵੀ ਮੀਡੀਆ, ਕੋਈ ਵੀ ਪਟਵਾਰੀ, ਕੋਈ ਵੀ ਕਾਨੂੰਨ ਆ ਕੇ ਚੈੱਕ ਕਰ ਸਕਦਾ। ਉਹ ਦੋਨੇ ਨਿਸ਼ਾਨੀਆਂ ਤੋਂ ਉਲਟ ਆ।
ਨਹੀਂ, ਜਿਹੜੀ ਇੱਥੇ ਜਦੋਂ ਗਿਆ ਜੀ ਉਦੋਂ
ਮੋਤਬਾਰ ਇੱਕ ਤਾਂ ਕੁਲਦੀਪ ਸਿੰਘ ਮੈਂਬਰ ਵੀ ਸੀਗਾ ਜੀ, ਆਪਣਾ ਉਹਦਾ ਮਦਰ ਦਾ ਨਾਂ ਕੀ, ਮਲਕੀਤ ਸਿੰਘ, ਮਲਕੀਤ ਸਿੰਘ ਵੀ ਸੀਗਾ ਜੀ।
ਜੀ ਜੀ।
ਤੇ ਦੋ ਮੋਤਬਾਰ ਸੀਗੇ ਹੋਰ।
ਉਹ ਤੁਹਾਡੇ ਫੇਵਰ 'ਚ ਸੀ ਜਾਂ ਫਿਰ?
ਉਹ ਜਦੋਂ ਨਹੀਂ ਫੇਵਰ 'ਚ, ਉਹ ਸਾਰਿਆਂ ਦੇ ਫੇਵਰ 'ਚ ਸੀ। ਜਦੋਂ ਰੌਲਾ ਪਿਆ, ਜਦੋਂ ਉਹ ਕਹਿੰਦੇ ਵੀ ਜਗ੍ਹਾ ਦਾ ਰੌਲਾ ਪਿਆ ਵੀ ਉਹ ਇੰਨੇ ਕਰਮ ਦਾ ਰਾਹ ਵਾ, ਉਹ ਕਹਿੰਦੇ ਇੰਨੇ ਕਰਮ ਦਾ ਰਾਹ ਵਾ, ਉਦੋਂ ਜਗ੍ਹਾ ਜਦੋਂ ਰੌਲਾ ਪਿਆ, ਉਹ ਕੰਨਗੋ ਕਹਿੰਦਾ ਵੀ ਇਹ ਵੀ ਇੱਥੇ ਹੋਣਾ ਨਹੀਂ, ਤੁਹਾਡੀ ਲੜਾਈ ਹੋ ਪੈਣੀ ਆ, ਵੀ ਅਸੀਂ ਫੇਰ ਕਿਸੇ ਦਿਨ ਲੜਾਈ ਉਹ ਕਰਾਂਗੇ।
ਜੀ ਜੀ
ਅਸੀਂ ਜਦੋਂ ਵੀਡੀਓ ਬਣਾਉਣ ਲੱਗੇ, ਉਹ ਸਾਰੇ ਬੰਦੇ ਭੱਜ ਗਏ।
ਜੀ।
ਨਹੀਂ, ਕੰਧ ਕਰਵਾਉਣ ਫਿਰ ਜਿਹੜਾ ਤੁਹਾਡੀ ਕੰਧ ਰੋਕਣ ਵਾਲਾ ਜਾਂ ਕੰਧ ਕਰਵਾਉਣ ਵਾਲਾ ਕੌਣ ਬੰਦਾ ਵਾ? ਫਿਰ ਰੌਲਾ ਕੀ ਪਿਆ ਤੁਹਾਡਾ?
ਜਿਹੜੀ ਹੁਣ ਪਾਰਕ ਬਣ ਰਹੀ ਆ, ਉਹ ਜਾਣੀ ਦੀ ਕੁਲਵੰਤ ਕਰਵਾ ਰਿਹਾ ਜੀ ਇਹ।
ਕੌਣ ਆ ਜੀ ਕੁਲਵੰਤ ਸਿੰਘ?
ਕੁਲਵੰਤ ਜੀ ਆਮ ਪਾਰਟੀ ਦਾ ਪ੍ਰਧਾਨ ਆ ਜੀ।
ਅੱਛਾ ਜੀ।
ਇਹ ਹਾਂਜੀ, ਪੰਚਾਇਤਾਂ ਹੋਈਆਂ ਭੰਗ ਜੀ।
ਜੀ।
ਇਹ ਪ੍ਰਸ਼ਾਸਕ ਲੱਗ ਗਿਆ ਹੋਇਆ ਜੀ, ਕਹਿੰਦੇ ਵੀ ਪ੍ਰਸ਼ਾਸਕ ਕਰਾ ਰਿਹਾ ਵਾ।
ਜੀ।
ਅਸੀਂ ਤਾਂ ਕਹਿੰਦੇ ਇਹਦੀ ਸਹੀ ਇਨਕੁਆਰੀ ਹੋਵੇ।
ਜੀ। ਨਹੀਂ, ਜੇ ਪ੍ਰਸ਼ਾਸਕ ਲੱਗਿਆ ਹੋਇਆ, ਫਿਰ ਤਾਂ ਕਿਸੇ ਦੇ ਅਧਿਕਾਰ ਖੇਤਰ 'ਚ ਹੀ ਨਹੀਂ ਕਿਸੇ 'ਚ ਇੰਟਰਫੇਅਰ ਕਰੇ, ਤਾਂ ਫਿਰ ਤਾਂ ਵੀਡੀਓ ਕਰ ਸਕਦਾ ਜੀ ਉਹ।
ਹਾਂਜੀ, ਤੇ ਵੀਡੀਓ ਕੋਲ ਗਏ ਸੀਗੇ ਜੀ ਅਸੀਂ।
ਜੀ।
ਅਸੀਂ ਪੁਰਾਣਾ ਮੰਗ ਪੱਤਰ ਵੀ ਲੈ ਗਏ ਆ ਜਿਹੜਾ ਪਹਿਲਾਂ ਉਹ ਹੋਈ ਸੀਗੀ ਮਿਣਤੀ, ਤੇ ਵੀਡੀਓ ਨੂੰ ਅਸੀਂ ਦਿਖਾਇਆ ਵੀ ਅਸੀਂ ਆਹ ਕਰ ਲਵਾ ਤਾ ਸਾਰੀ, ਉਹਨੂੰ ਸਮਝਾਇਆ ਵੀ ਐਂ ਕਰਕੇ ਮਿਣਤੀ ਵਿਚਾਲੇ ਰੁਕ ਗਈ ਸੀ।
ਜੀ। ਜੀ।
ਤੇ ਉੱਥੋਂ ਫਿਰ ਉਹ ਕਹਿੰਦਾ ਤੁਸੀਂ ਤਹਿਸੀਲ ਉਹਦੇ ਕੋਲ ਜਾਓ, ਤਹਿਸੀਲਦਾਰ ਕੋਲੇ, ਵੀ ਜਿਹੜੀ ਮਿਣਤੀ ਹੋਈ ਸੀ ਉਹਦਾ ਤੁਹਾਨੂੰ ਸਪਸ਼ਟੀਕਰਨ ਮਿਲਿਆ ਹੋਊਗਾ।
ਜੀ।
ਅਸੀਂ ਤਹਿਸੀਲਦਾਰ ਕੋਲੇ ਗਏ, ਉਹਦੇ ਆਪਣੇ ਤਹਿਸੀਲਦਾਰ ਦੇ ਮੂਹਰੇ ਹੁੰਦਾ ਕੀ ਹੁੰਦਾ ਜੀ ਉਹ ਕੰਨ ਕੋ ਨਹੀਂ ਮੂਹਰੇ ਰੱਖਿਆ ਹੁੰਦਾ ਰੀਡਰ, ਰੀਡਰ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਜੀ ਤੁਸੀਂ ਵੀ ਸਾਡੇ ਕੋਲੇ ਉਹਦਾ ਕੋਈ ਸਪਸ਼ਟੀਕਰਨ ਨਹੀਂ ਆਇਆ।
ਰੀਡਰ। ਜੀ।
ਫਿਰ ਮੈਂ ਕੰਨਗੋ ਜਗਤਾਰ ਨੂੰ ਫੋਨ ਲਾਇਆ ਜੀ।
ਜੀ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀਰੇ ਆਪਣੀ ਐਂ ਕਰਕੇ ਮਿਹਨਤੀ ਹੋਈ ਸੀਗੀ ਵੀ ਉਹਦਾ ਸਪਸ਼ਟੀਕਰਨ ਦੀ ਰਿਪੋਰਟ ਚਾਹੀਦੀ ਸੀ ਆਪਾਂ ਨੂੰ।
ਜੀ।
ਉਹ ਕਹਿੰਦਾ ਵੀਰੇ ਆਪਣੀ ਰਿਪੋਰਟ ਤਾਂ ਬਣੀ ਨਹੀਂ ਜੱਗੇ। ਮੈਂ ਕਿਹਾ ਕੀ ਗੱਲ ਹੋ ਗਈ ਜੀ? ਕਹਿੰਦਾ ਉਦੋਂ ਤੁਹਾਡਾ ਰੌਲਾ ਪੈ ਗਿਆ ਸੀ ਵੀ ਤੁਸੀਂ ਕਹਿੰਦੇ ਸੀ ਇੱਕ ਕਰਮ ਦਾ ਰਾਹ ਵਾ, ਵੀ ਉਹ ਕਹਿੰਦੇ ਸੀ ਦੋ ਕਰਮ ਦਾ ਰਾਹ ਵਾ, ਵੀ ਨਿਸ਼ਾਨੀਆਂ ਦੋ ਲੱਗ ਗਈਆਂ ਸੀਗੀਆਂ ਉੱਥੇ, ਵੀ ਉਹਦੇ ਕਾਰਨ ਉਹ ਕਹਿੰਦਾ ਵੀ ਉਹ ਮਿਣਤੀ ਦੁਬਾਰੇ ਹੋਊਗੀ, ਵੀ ਉਹਦਾ ਕੋਈ ਸਪਸ਼ਟੀਕਰਨ ਨਹੀਂ।
ਨਹੀਂ
ਉਹਦੀ ਸਾਡੇ ਕੋਲੇ ਵਿਦ ਪ੍ਰੂਫ ਰਿਕਾਰਡਿੰਗ ਹੈਗੀ ਹੈ ਜੀ।
ਜੀ।
ਹਾਂਜੀ, ਕੰਨਗੋ ਦੀ।
ਤੁਸੀਂ ਇਹਦੇ ਸੰਬੰਧ ਦੇ ਵਿੱਚ ਜਿਹੜੇ ਇੱਥੇ ਮੌਕੇ ਦੇ ਮੌਜੂਦਾ ਐਮਐਲਏ ਨੇ ਬੀਬੀ ਸਰਬਜੀਤ ਕੌਰ ਮਾਣੂਕੇ, ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਲੈ ਕੇ ਆਂਦਾ ਜੀ, ਤੇ ਫਿਰ ਉਹਨਾਂ ਨੇ ਕੀ ਫੈਸਲਾ ਲਿਆ ਜੀ?
ਹਾਂ, ਹਾਂਜੀ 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 ਗਏ ਆ। ਜਦੋਂ ਉਹਨਾਂ ਨੇ ਫੈਸਲਾ ਦੇਖੋ ਜੀ ਇਹ ਲਿਆ, ਉਹਨਾਂ ਨੇ ਫੈਸਲਾ ਇਹ ਲਿਆ ਸੀ, ਪਹਿਲੇ ਦਿਨ ਤਾਂ ਜਿਹੜੀ ਕੰਧ ਕੁਲਵੰਤ ਕਰਾ ਰਿਹਾ ਵਾ ਜੀ, ਉਸ ਦਿਨ ਉਹਨਾਂ ਨੇ ਜਦੋਂ ਅਸੀਂ ਗਏ ਆ 10-15 ਬੰਦੇ ਗਏ ਆ, ਉਹਨਾਂ ਨੇ ਉਸ ਦਿਨ ਉਹ ਬੰਦ ਕਰਵਾਤੀ ਸੀ ਕੰਧ।
ਜੀ। ਜੀ। ਜੀ।
ਠੀਕ ਹੈ, ਬੰਦ ਕਰਤੀ ਸੀ ਅਸੀਂ ਤੇ ਅਸੀਂ ਆ ਗਏ। ਇਹ ਉਸ ਤੋਂ ਬਾਅਦ ਉਹਨਾਂ ਦੇ ਘਰੇ ਫੇਰ ਚਲੇ ਗਏ ਸ਼ਾਮ ਨੂੰ ਕਿਤੇ, ਤੇ ਇਹਨਾਂ ਨੇ ਦੂਜੇ ਦਿਨ ਕੰਮ ਫੇਰ ਚਲਾਤਾ।
ਜੀ।
ਅਸੀਂ ਦੂਜੀ ਵਾਰ ਫੇਰ ਸਰਬਜੀਤ ਮੈਡਮ ਕੋਲੇ ਗਏ, ਐਮਐਲਏ ਸਾਹਿਬ ਕੋਲੇ ਗਏ, ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਮੈਡਮ ਜੀ ਐਂ ਕਰਕੇ ਦੁਬਾਰੇ ਉਹਨਾਂ ਨੇ ਫੇਰ ਵੀ ਚਲਾ ਲਿਆ।
ਠੀਕ ਹੈ ਜੀ। ਜੀ।
ਉਹ ਮੈਡਮ ਕਹਿੰਦੇ ਵੀ ਅਸੀਂ ਤੁਹਾਨੂੰ ਉਹਨਾਂ ਨੂੰ ਆਪਣੇ ਵੀਡੀਓ ਸਾਹਿਬ ਨੂੰ ਕਿਹਾ ਸੀ ਵੀ ਤੁਸੀਂ ਦੁਬਾਰੇ ਮਿਣਤੀ ਕਰਾਓ।
ਜੀ। ਜੀ।
ਅਸੀਂ ਵੀਡੀਓ ਸਾਹਿਬ ਕੋਲੇ ਚਲੇ ਗਏ।
ਜੀ।
ਵੀਡੀਓ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਜੀ, ਕਹਿੰਦੇ ਵੀ ਅਸੀਂ ਤੁਹਾਨੂੰ ਅੱਜ 2 ਵਜੇ ਤੱਕ ਮਿਣਤੀ ਦੁਬਾਰੇ ਕਰਾ ਦਿੰਦੇ ਹਾਂ।
ਜੀ।
ਤੇ ਅਸੀਂ ਫਿਰ ਦੁਬਾਰੇ ਐਮਐਲਏ ਸਾਹਿਬ ਕੋਲੇ ਦੁਬਾਰੇ ਫੇਰ ਗਏ।
ਜੀ।
ਮੈਂ ਕਿਹਾ ਜੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਠੀਕ ਹੈ, ਵੀ ਤੁਸੀਂ ਵੀ ਕਿਹਾ ਸਾਡੀ ਅੱਜ ਤੱਕ 2-3 ਦਿਨ ਹੋ ਗਏ ਸਾਨੂੰ ਗੇੜੇ ਮਾਰਦੇ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜੀ। ਜੀ।
ਤੇ ਐਮਐਲਏ ਨੇ ਸਾਹਿਬ ਨੇ ਇਹ ਕਿਹਾ ਵੀ ਤੁਸੀਂ, ਅਸੀਂ ਉਹਨਾਂ ਨੂੰ ਫੋਨ ਲਾਤਾ ਵੀ ਸਾਡੀ ਉਹਨਾਂ ਨਾਲ ਗੱਲ ਹੋ ਗਈ, ਤੁਸੀਂ ਉਹਨਾਂ ਨੂੰ ਲੈ ਜਾਓ।
ਜੀ।
ਅਸੀਂ ਦੁਬਾਰੇ ਉਹਨਾਂ ਨੂੰ ਕਿਹਾ, ਸਾਨੂੰ ਉਹ ਕਹਿੰਦੇ ਅਸੀਂ 2 ਵਜੇ ਤੱਕ ਆਉਂਦੇ ਹਾਂ, 2 ਵਜੇ ਤੱਕ ਆਏ ਨਹੀਂ। ਅਸੀਂ ਫੋਨ ਲਾਇਆ ਜੀ, ਸਾਡਾ ਫੋਨ ਨਹੀਂ ਚੱਕਿਆ ਉਹਨਾਂ ਨੇ।
ਜੀ। ਤੇ ਫਿਰ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਇਸ ਸੰਬੰਧ?
ਅਸੀਂ ਤਾਂ ਪ੍ਰਸ਼ਾਸਕ ਤੋਂ ਇਹ ਮੰਗ ਕਰ ਰਹੇ ਹਾਂ ਜੀ ਵੀ ਜਿਹਦਾ ਜਿੰਨੀ ਜਗ੍ਹਾ ਬਣਦੀ ਆ ਉਨੀ ਜਗ੍ਹਾ ਛੱਡੀ ਜਾਵੇ, ਜਿੰਨਾ ਰਸਤਾ ਵਾ ਉਨਾ ਰਸਤਾ ਛੱਡਿਆ ਜਾਵੇ।
ਜੀ। ਜੀ।
ਜਿਹੜੀ ਬਾਕੀ ਦੀ ਜਗ੍ਹਾ ਲਵਾਰਸ ਪਈ ਆ ਜਿਹੜੀ ਜਗ੍ਹਾ, ਉਹਦਾ ਜਾਂ ਤਾਂ ਜੀ ਉਹ ਪਾਰਕ ਦੇ ਵਿੱਚ ਐਡਜਸਟਮੈਂਟ ਕੀਤੀ ਜਾਵੇ, ਜਾਂ ਅਸੀਂ ਦਲਿਤ ਭਾਈਚਾਰੇ ਤੋਂ ਬਿਲੋਂਗ ਕਰਦੇ ਹਾਂ ਜੀ, ਜਾਂ ਉੱਥੇ ਜਿਵੇਂ ਹੁਣ ਅਸੀਂ ਕੂੜਾ ਗੋਹਾ ਕੂੜਾ ਸਿੱਟਦੇ ਹਾਂ ਵੀ ਉੱਥੇ ਜਾਂ ਗੋਹਾ ਕੂੜਾ ਸਿੱਟਿਆ ਜਾਵੇ, ਸਾਰਾ ਨਗਰ ਸਿੱਟੇ।
ਜੀ। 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 ਠੀਕ ਹੈ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜਗਦੀਪ ਕੌਰ ਆ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਪੋਨੇ ਦੇ ਰਹਿਣ ਵਾਲੇ ਆ।
ਅੱਜ ਇੱਥੇ ਪਿੰਡ ਦੇ ਲੋਕ ਇਕੱਠੇ ਹੋਏ ਨੇ ਜੀ ਇੱਕ ਜਗ੍ਹਾ ਨੂੰ ਲੈ ਕੇ ਬਈ ਧੱਕਾਸ਼ਾਹੀ ਕਰ ਰਿਹਾ ਜਿਹੜਾ ਆਮ ਆਦਮੀ ਪਾਰਟੀ ਦੇ ਆਗੂ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਕਹਿੰਦੇ ਵੀ ਜਿਹੜੀ ਸਚਾਈ ਆ ਉਹ ਕੀਤੀ ਜਾਵੇ। ਅਸੀਂ ਸਵੇਰੇ ਵੀ ਉਹਨਾਂ ਨੂੰ ਕਿਹਾ, ਜਿਹੜਾ ਰਾਜ ਰੂਪ ਆ, ਜਿਹੜਾ ਇਹ ਥਾਂ ਰੋਕਣ ਨੂੰ ਫਿਰਦੇ ਆ, ਉਹਨਾਂ ਨੂੰ ਮੈਂ ਸਵੇਰੇ ਬੁਲਾ ਕੇ ਕਿਹਾ, ਮੈਂ ਕਿਹਾ ਭਾਈ ਜਿਹੜਾ ਤੁਹਾਡਾ ਥਾਂ ਬਣਦਾ ਉਹ ਤੁਸੀਂ ਆਪਦਾ ਮਿਹਨਤੀ ਕਰ ਲਓ, ਆਪਦੇ 'ਚ ਕੰਧ ਕਰ ਲਓ, ਬਾਕੀ ਤੁਸੀਂ ਛੱਡ ਦਿਓ। ਪਹਿਲਾਂ ਸਾਨੂੰ ਪੰਚਾਇਤ ਬੰਨਿਓ ਟੋਏ ਮਿਲੇ ਹੋਏ ਸੀ। ਪਹਿਲਾਂ ਸਾਡੇ ਨਾਲ ਕੁਲਵੰਤ ਨੇ ਧੱਕਾ ਕੀਤਾ, ਉਹ ਆ ਕੇ ਸਾਡੇ ਟੋਏ ਰੋਕ ਲਏ। ਸਾਡੇ 55 ਦੇ ਟੋਏ ਮਿਲੇ ਹੋਏ ਸੀ ਸਾਡੇ ਬਜ਼ੁਰਗਾਂ ਨੂੰ, ਨਾ ਕਿ ਉਦੋਂ ਇਹ ਨਹੀਂ ਸੀ ਹੁੰਦੇ ਵੀ ਕੂੜੇ ਨੂੰ ਪੰਚਾਇਤ, ਸਾਡਾ ਸਰਪੰਚ ਸੀ ਕਰਤਾਰ ਸਿੰਘ, ਉਹਨੇ ਸਾਨੂੰ ਟੋਏ ਦਿੱਤੇ ਸੀ ਚਾਰ ਘਰਾਂ ਨੂੰ, ਇੱਕ ਗੁਰਮੇਲ ਨੂੰ, ਇੱਕ ਦਿੱਤਾ ਸੀਗਾ ਨੱਥਾ ਸਿਓ ਨੂੰ, ਇੱਕ ਦਿੱਤਾ ਸੀਗਾ ਸੁਖਦੇਵ ਕਿਆਂ ਨੂੰ, ਇੱਕ ਸਾਨੂੰ ਦਿੱਤਾ ਸੀ ਜੀ। ਉਹ ਇਹਨਾਂ ਨੇ ਓਨਾ ਚਿਰ ਇਹਨਾਂ ਨੂੰ ਟੇਕ ਨਹੀਂ ਆਈ ਜਿੰਨਾ ਚਿਰ ਇਹਨਾਂ ਨੇ ਕੰਧ ਨਹੀਂ ਕਰਾਈ, ਪਾਰਕ ਨਹੀਂ ਬਣਾਈ। ਹੁਣ ਅਸੀਂ ਸਾਡੇ ਗੜੇ ਦੱਬ ਤੇ ਅਸੀਂ ਛੱਡ ਤੇ, ਸਾਨੂੰ ਕੋਈ ਇਤਰਾਜ਼ ਨਹੀਂ ਹੋਇਆ। ਅਸੀਂ ਕਿਹਾ ਚਲੋ ਕੋਈ ਨਾ, ਜੇ ਪੰਚਾਇਤ ਦਾ ਬਈ ਅਸੀਂ ਛੱਡ ਦਿੰਨੇ ਆ, ਪਰ ਤੁਸੀਂ ਵੀ ਛੱਡੋ ਜਿਹੜੇ ਨਜਾਇਜ਼ ਰੋਕੇ ਹੋਏ ਆ। ਹੁਣ ਸਾਡਾ ਇਹੀ ਆ ਵੀ ਜਿਹੜੇ ਉਹਨਾਂ ਦਾ ਥਾਂ ਉਹ ਲੈ ਲੈਣ, ਬਾਕੀ ਜਗ੍ਹਾ ਛੱਡ ਦੇਣ।
ਨਹੀਂ, ਪਿੰਡ ਦੇ ਵਿੱਚ ਹੋਰ ਵੀ ਕਈ ਪਰਿਵਾਰਾਂ ਨੇ ਜੀ ਇਹ ਸ਼ਾਮਲਾਟਾਂ ਦੱਬੀਆਂ ਹੋਈਆਂ ਨੇ?
ਕਿਸੇ ਨੇ ਨਹੀਂ ਦੱਬੀਆਂ, ਇਹਨਾਂ ਤਿੰਨਾਂ ਘਰਾਂ ਨੇ ਹੀ ਦੱਬੀਆਂ।
ਜਾਣੀ ਇਹ ਦੋ ਤਿੰਨ ਘਰ ਨੇ ਜਿਹਨਾਂ ਨੇ ਸ਼ਾਮਲਾਟ ਦੱਬੀ ਹੋਈ ਹੈ
ਹਾਂ, ਇਹ ਹਾਂ ਤਿੰਨ ਘਰ ਹੀ ਆ ਇਹ ਬਸ ਸਾਹਮਣੇ ਜਿਨ੍ਹਾਂ ਨੇ ਦੱਬੀਆਂ।
ਜੀ।
ਪਹਿਲਾਂ ਇਹ ਪੰਚਾਇਤ ਦਾ ਵੀ ਥਾਂ ਨੱਪਣ ਨੂੰ ਫਿਰਦੇ ਸੀ, ਉਦੋਂ ਬਾਅਦ ਹੁਣ ਪੰਚਾਇਤ ਵਾਲਾ ਤਾਂ ਬਗਲਿਆ ਗਿਆ।
ਜੀ ਜੀ।
ਹੁਣ ਇਹ ਜਿਹੜੇ ਫਾਲਤੂ ਟੋਏ ਹੋਰ ਵੀ ਪਏ ਆ ਲੋਕਾਂ ਦੇ, ਉਹ ਵੀ ਵਿੱਚ ਬਗਲਣ ਨੂੰ ਕਹਿੰਦੇ ਆ।
ਤੁਸੀਂ ਇਹਦੇ ਸੰਬੰਧ ਵਿੱਚ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਸਰਕਾਰ ਤੋਂ ਜੀ?
ਅਸੀਂ ਤਾਂ ਇਹੀ ਕਰਦੇ ਆਂ ਵੀ ਜਿਹੜਾ ਪਏ ਆ ਵਾਧੂ ਥਾਂ ਪਿਆ, ਉਹਦੇ 'ਚ ਅਸੀਂ ਕੂੜਾ ਸਿੱਟਾਂਗੇ।
ਜੀ
ਸਾਡੇ ਕੋਲੇ ਕੋਈ ਜਗ੍ਹਾ ਨਹੀਂ, ਸਾਡੇ ਕੋਲੇ ਕੋਈ ਖੇਤ ਨਹੀਂ ਹੈਗੇ ਵੀ ਅਸੀਂ ਕਿਤੇ ਜਾ ਕੇ ਕੂੜਾ ਸਿੱਟੀਏ।
ਜੀ ਜੀ।
ਅਸੀਂ ਹੁਣ ਇੱਥੇ ਉਹ ਥਾਂ 'ਚ ਅਸੀਂ ਕੂੜਾ ਸਿੱਟਣਾ, ਬਾਕੀ ਜਿਹੜਾ ਇਹਨਾਂ ਦਾ ਥਾਂ ਆ ਉਹ ਆਪਦੀ ਇਹ ਕੰਧ ਕਰ ਲੈਣ।
ਠੀਕ ਹੈ ਜੀ।
ਮਿਹਨਤੀ ਕਰਕੇ ਚਾਰ ਬੰਦੇ ਲਿਆਉਣ ਮੋਹਤਬਰ, ਆਪਦੇ ਨੰਬਰ ਦਿਖਾਉਣ, ਆਪਦੀ ਕੰਧ ਕਰ ਲੈਣ, ਬਸ ਆਹੀ ਚਾਹੁੰਦੇ ਹਾਂ ਅਸੀਂ ਤਾਂ।
ਜੀ। ਠੀਕ ਹੈ ਜੀ, ਓਕੇ।
ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਅੱਜ ਤੁਸੀਂ ਵੀ ਇੱਥੇ ਪਿੰਡ ਦੇ ਨਾਲ ਇਕੱਠੇ ਹੋਏ ਹੋ, ਜਿਹੜੀ ਇਹ ਜਗ੍ਹਾ ਦਾ ਰੌਲਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ ਵੀਰੇ। ਉਹਦੇ ਬਾਰੇ ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਉਸ ਦਿਨ ਕੁਲਵੰਤ ਇੱਥੇ ਕੰਧ ਕਰਵਾ ਰਿਹਾ ਸੀਗਾ ਜੀ।
ਜੀ
ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਵੀਰੇ ਜਿੱਥੇ ਕੰਧ ਹੁੰਦੀ ਹੈ ਉੱਥੇ ਕਰਵਾ ਦੇ।
ਜੀ
ਸਾਡਾ ਵੀਰ ਜੱਗਾ ਵੀਰਾ ਕਹਿ ਰਿਹਾ ਸੀਗਾ ਵੀ ਬਾਈ ਜਿੱਥੇ ਕੰਧ ਹੁੰਦੀ ਹੈ ਤੂੰ ਉੱਥੇ ਕਰਵਾ ਦੇ।
ਜੀ।
ਉਲਟਾ ਉਹਨਾਂ ਨੇ ਇਹ ਜਵਾਬ ਦਿੱਤਾ ਵੀ ਤੈਨੂੰ ਮੈਂ ਥਾਣੇ ਬਿਠਾ ਦੂੰਗਾ, ਵੀ ਸਾਡਾ ਜਿੱਥੇ ਕੰਮ ਅਸੀਂ ਆਪਦਾ ਕਰ ਰਹੇ ਹਾਂ।
ਇਹ ਵੀ ਵੀਡੀਓ ਪਈ ਆ ਆਪਣੇ ਕੋਲ, ਵੀਡੀਓ ਵੀ ਪਈ ਆ, ਕਿਹਾ ਵੀ।
ਉਹ ਵੀ ਸਾਡੇ ਕੋਲ ਵੀਡੀਓ ਪਈ ਆ। ਅਸੀਂ ਤਾਂ ਸਗੋਂ ਉਹਨਾਂ ਨੂੰ ਇਹ ਗੱਲ ਕਹਿ ਰਹੇ ਸੀਗੇ ਵੀ ਜਿੱਥੇ ਕੰਧ ਹੁੰਦੀ ਹੈ ਜੀ ਤੁਸੀਂ ਉੱਥੇ ਕਰਵਾਓ, ਵੀ ਅਸੀਂ ਤੁਹਾਡੇ ਨਾਲ ਆ, ਵੀ ਪਾਰਕ ਦੀ ਜਗ੍ਹਾ ਵਧਾਓ ਜੀ।
ਹੂੰ ਜੀ।
ਆਹ ਮਾਮਲਾ ਸੀ ਜੀ।
ਠੀਕ ਹੈ ਜੀ। ਫਿਰ ਉੱਥੇ ਤੁਹਾਨੂੰ ਸਰਪੰਚ ਨੇ ਜਿਹੜੀਆਂ ਧਮਕੀਆਂ, ਜਿਹਨੂੰ ਜਿਹੜਾ ਕਹਿੰਦੇ ਹੋ ਕੁਲਵੰਤ ਪਿੰਡ ਦਾ ਆਉਣ ਵਾਲਾ ਸਰਪੰਚ ਕਹਿੰਦੇ ਹੋ ਜਿਹਨੂੰ, ਤੇ ਉਹਨੇ ਫਿਰ ਤੁਹਾਨੂੰ ਯਾਨੀ ਧਮਕੀ ਦਿੱਤੀ, ਉਹਦਾ ਕੋਈ ਰਿਕਾਰਡ ਹੈਗਾ ਆਪਣੇ ਕੋਲੇ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹਦੇ ਕੋਲੇ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜੀ।
ਜੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਵਰਨਜੀਤ ਸਿੰਘ ਆ ਜੀ, ਮੇਰਾ ਪਿੰਡ ਪੋਨਾ ਹੀ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ? ਪੋਨੇ ਦੇ ਵਿੱਚ ਜਿਹੜਾ ਜ਼ਮੀਨ ਨੂੰ ਲੈ ਕੇ, ਥੋੜੀ ਜਗ੍ਹਾ ਨੂੰ ਲੈ ਕੇ ਲੜਾਈ ਝਗੜਾ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗੱਲ ਤਾਂ ਇਹ ਹੈ ਜੀ, ਉਦਣ ਫਿਲਹਾਲ ਤਾਂ ਮੈਂ ਮੌਜੂਦ ਨਹੀਂ ਸੀ।
ਜੀ
ਜਦੋਂ ਇੱਥੇ ਆਏ ਸੀ ਜੀ, ਉਦੋਂ ਮੈਂ ਵੀਰੇ ਉਹਨਾਂ ਨਾਲ ਗੱਲ ਕੀਤੀ ਤਾਂ ਉੱਥੇ ਜਿਹੜੀ ਜਗ੍ਹਾ ਬਣ ਰਹੀ ਸੀ 5.5 ਕਰਮਾਂ ਦੀ ਜਗ੍ਹਾ ਸੀ, 27 ਕੁ ਫੁੱਟ ਜਗ੍ਹਾ ਬਣਦੀ ਸੀ ਜੀ।
ਜੀ ਜੀ
ਤੇ ਉਦਣ ਉਹੀ ਗੱਲ ਹੋਈ ਸੀਗੀ। ਤੇ ਦੂਜੇ ਦਿਨ ਜਿੱਦਣ ਕੰਧ ਕਰਨ ਲੱਗੇ, ਉਦਣ ਮੈਂ ਇੱਥੇ ਮੌਜੂਦ ਸੀ ਜੀ।
ਜੀ
ਉਦਣ ਮੈਂ ਕੁਲਵੰਤ ਵੀਰ ਨੂੰ ਕਿਹਾ ਵੀ, ਮੈਂ ਕਿਹਾ ਵੀਰੇ ਜਿੱਥੇ ਆਉਂਦੀ ਆ ਵੀ ਉੱਥੇ ਆਪਦੀ ਤੁਸੀਂ ਨਿਬੇੜ ਦਿਓ ਇਹਨਾਂ ਦੀ, ਵੀ ਜਿੰਨੀ ਪਾਰਕ ਵੱਧ ਸਕਦੀ ਓਨੀ ਵੱਧ ਜੇ।
ਜੀ ਜੀ।
ਨੇ ਵੀ ਕੱਲ੍ਹ ਨੂੰ ਇੱਥੇ ਰੌਲੇ ਵਾਲਾ ਕੰਮ ਹੋਊਗਾ।
ਜੀ।
ਤੇ ਕਹਿੰਦਾ ਵੀ ਇਹ ਅਸੀਂ ਤਾਂ ਇੱਥੇ ਹੀ ਕੰਧ ਕਰਨੀ ਆ, ਵੀ ਸਾਡੇ ਇੱਥੇ ਹੀ ਮਿਣਤੀ ਹੋਈ ਆ, ਅਸੀਂ ਨਹੀਂ ਇੱਥੋਂ ਗਾਂਹ ਕਰਨੀ, ਵੀ ਜਿਹੜੀ 13 ਫੁੱਟ ਜਗ੍ਹਾ ਬਣਦੀ ਆ ਇਹ ਚਾਹੇ ਆਪਦਾ ਗੋਹਾ ਕੂੜਾ ਸੱਟਣ। ਹੁਣ ਹੋ ਗਿਆ ਜੀ ਇੱਥੇ ਰੌਲੇ ਵਾਲਾ ਕੰਮ।
ਜੀ।
ਹਾਂ
ਤੇ ਅੱਜ ਇਹ ਆਪਣਾ ਵੀ ਕੰਧ ਕਰਨ ਲੱਗੇ ਸੀ, ਅਸੀਂ ਰੋਕਿਆ ਜੀ ਉਹਨਾਂ ਨੂੰ, ਬਸ ਇਹੀ ਗੱਲ ਰੋਕਿਆ ਵੀ ਜਿਹੜੇ
ਜੀ। ਯਾਨੀ ਕਹਿਣ ਦਾ ਮਤਲਬ ਆ ਵੀ ਜਿਹੜਾ ਕੁਲਵੰਤ ਸਿੰਘ ਆ, ਆਮ ਆਦਮੀ ਪਾਰਟੀ ਦਾ ਆਗੂ ਆ, ਤੁਹਾਡੇ ਨਾਲ ਧੱਕਾ ਕਰ ਰਿਹਾ ਜੀ।
ਮੈਂ ਤਾਂ ਉਹਨੂੰ ਫਿਰ ਧੱਕੇ ਵਾਲੀ ਗੱਲ ਹੀ ਹੋ ਗਈ ਜੀ।
ਹਾਂ ਜੀ,
ਜੀ।
ਇਹ 'ਚ ਕੀ ਗੱਲ, ਜੇ ਆਪਾਂ ਕਹਿੰਦੇ ਵੀ ਜਿਹੜੀ ਗੱਲ ਸਹੀ ਆ ਸਹੀ ਨੂੰ ਸਹੀ ਕਹੋ ਜੀ, ਠੀਕ ਹੈ ਨਾ।
ਜੀ।
ਅਸੀਂ ਉਹਦੇ ਨਾਲ ਸੀ, ਜੇ ਉਹ ਸਹੀ ਕਰਾਉਂਦਾ ਸੀ ਨਾਲ ਸੀ, ਅਸੀਂ ਕਿਉਂ ਰੌਲਾ ਪਾਉਣਾ ਸੀਗਾ ਇੱਥੇ?
ਜੀ, ਬਿਲਕੁਲ ਬਿਲਕੁਲ।
ਬਸ ਇਹੀ ਚੱਕਰ ਸੀਗਾ ਜੀ।
ਜੀ।
ਤੇ ਹੁਣ ਅਸੀਂ ਤਾਂ ਹਾਲੇ ਵੀ ਇਹੀ ਚਾਹੁੰਦੇ ਆ, ਜੇ ਤਾਂ ਜਿੱਥੇ ਪਾਰਕ ਵਧੀ ਆ ਪਾਰਕ ਵਧਾ ਲੈਣ, ਜੇ ਨਹੀਂ ਵਧਾਉਂਦੇ ਜੀ ਅਸੀਂ ਫਿਰ ਇੱਥੇ ਜਿਹੜੇ ਦਲਿਤ ਭਾਈਚਾਰੇ ਹੋਊਗਾ ਕੂੜਾ ਆਪਦਾ ਸੱਟ ਲੈਣਗੇ। ਤੇ ਇਹੀ ਹੱਲ ਆ ਜੀ, ਹੋਰ ਤਾਂ ਕੋਈ ਹੱਲ ਨਹੀਂ।
ਠੀਕ ਹੈ ਜੀ।
ਉਹ ਬੋਲ ਤੂੰ ਉਹਦੇ ਨਾਲ।
ਹੈਲੋ,
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ ਜੀ, ਕੀ ਹਾਲ ਨੇ? ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਵਧੀਆ ਜੀ।
ਹਾਂਜੀ, ਕੁਲਵੰਤ ਸਿੰਘ ਪੁੰਨੇ ਤੋਂ ਬੋਲਦੇ ਵੀ ਜੀ?
ਹਾਂਜੀ ਹਾਂਜੀ।
ਜੀ ਜੀ ਜੀ, ਮੈਂ ਪੱਤਰਕਾਰ ਜਨਸਾਥੀ News Punjab ਤੋਂ ਮਨਜੀਤ ਲੀਲਾ ਬੋਲਦਾ ਜੀ।
ਹਾਂਜੀ ਹਾਂਜੀ ਬਾਈ।
ਕੀ ਹਾਲ ਨੇ ਭਰਾ, ਕਿਵੇਂ ਠੀਕ ਹੋ ਜੀ?
ਹਾਂਜੀ, ਠੀਕ ਠਾਕ ਵਧੀਆ ਜੀ।
ਅੱਛਾ, ਇੱਕ ਤੁਹਾਡੇ ਪਿੰਡ ਦਾ ਕੱਲ੍ਹ ਸਾਮਲਾਤ ਦਾ ਕੋਈ ਮਾਮਲਾ ਸੀਗਾ, ਉਹ ਵੀਡੀਓ ਵੇਖ ਚੱਲੀ ਜਾਂਦੀ ਸੀ। ਤੇ
ਸ਼ਾਮਲਾਟ ਨਹੀਂ, ਉਹ ਜਗ੍ਹਾ ਸੀਗੀ ਪੰਚਾਇਤੀ, ਉਹ ਤਾਂ ਅਸੀਂ ਬਗਲਤੀ ਸੀਗੀ ਜੀ ਬਹੁਤ ਦਿਨ ਪਹਿਲਾਂ।
ਹਾਂਜੀ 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 ਹਾਂਜੀ, ਉਹ ਕੋਈ ਇੱਕ ਨਾ ਕੱਲ੍ਹ ਦੀ ਖਬਰ ਚੱਲ ਰਹੀ ਸੀ, ਮੈਨੂੰ ਵੀ ਖਬਰ ਆਈ ਸੀਗੀ। ਤੇ ਉਹਦੇ ਵਿੱਚ ਦੂਜੇ ਜਿਹੜੀ ਚੈਨਲ 'ਤੇ ਚੱਲ ਰਹੀ ਆ, ਉਹਦੇ ਵਿੱਚ ਤੁਹਾਡਾ ਕੋਈ ਪੱਖ ਨਹੀਂ, ਤੁਹਾਡੇ 'ਤੇ ਦੋਸ਼ ਵੀ ਲਾ ਰਹੇ ਸੀਗੇ, ਤੁਹਾਡੇ ਖਿਲਾਫ ਮੁਜ਼ਾਹਰਾ ਵੀ ਕਰ ਰਹੇ ਸੀਗੇ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਮੈਂ ਪੱਖ ਲਏ ਤੋਂ ਬਿਨਾਂ ਕਿਵੇਂ ਲਊਗਾ? ਮੈਂ ਕਿਹਾ ਤੁਹਾਡੀ ਨਾਲ ਕਿਹੜਾ ਆਪਣੀ ਦੋਸਤੀ ਜਾਂ ਦੂਜੇ ਨਾਲ ਕੋਈ ਦੁਸ਼ਮਣੀ ਆ, ਬਸ ਪੱਤਰਕਾਰ ਤਾਂ ਨਿਰਪੱਖ ਹੁੰਦਾ ਵਾ। ਤੇ ਮੈਂ ਤਾਂ ਹੀ ਤੁਹਾਡਾ ਫਿਰ ਮੈਂ ਤਾਂ ਹੀ ਤੁਹਾਨੂੰ ਨੰਬਰ ਲਿਆ ਸੀ।
ਨਹੀਂ, ਉਹੀ ਗੱਲ ਆ ਜੀ, ਸਾਡੇ ਸੁਣਿਆ ਤੋਂ ਬਿਨਾਂ ਹੀ ਉਹਨਾਂ ਨੇ।
ਕੀ ਕਹਿਣਾ ਚਾਹੁੰਦੇ ਇਹਦੇ ਸੰਬੰਧ ਵਿੱਚ, ਕੀ ਮਾਮਲਾ ਜੀ ਅਸਲ ਇਹ?
ਉਹਦੇ 'ਚ ਕੁਛ ਨਹੀਂ ਹੈਗਾ ਜੀ, ਆਪਾਂ ਜਿਹੜਾ ਪੰਚਾਇਤੀ ਥਾਂ ਸੀ ਨਾ, ਮੈਂ ਤੁਹਾਨੂੰ ਨਕਸ਼ਾ ਵੀ ਭੇਜ ਦਿੰਦਾ WhatsApp 'ਤੇ। ਉਹ ਆਪਾਂ ਤਕੋਣ 'ਚੋਂ ਜਿਵੇਂ ਨਾ ਉਹ ਆਪਣੀ ਕੰਨਗੋ ਦੀ ਨਿਸ਼ਾਨਦੇਹੀ ਕੀਤੀ ਸੀ, ਠੱਡੇ ਲੱਗੇ ਸੀ, ਆਪਾਂ ਉਸ ਹਿਸਾਬ ਨਾਲ ਬਗਲਤਾ।
ਜੀ। ਹੂੰ ਹੂੰ ਹੂੰ।
ਨਾਲ ਨਾ 4 ਕਰਮ ਦਾ ਪਲਾਟ ਪਿਆ ਕਿਸੇ ਦਾ, ਜ਼ਿਮੀਂਦਾਰ ਦਾ।
ਓਕੇ ਜੀ।
ਇਹ ਕਹਿੰਦੇ ਸੀ ਉਹ ਗਾਂਹ ਬਗਲ, ਉਹ ਤੋਂ ਗਾਂਹ ਇੱਕ ਪਹੀ ਪਈ ਆ ਜੀ, ਰਾਹ ਪਿਆ ਵਾ ਪੰਚਾਇਤੀ।
ਠੀਕ ਆ ਜੀ। ਠੀਕ ਆ ਜੀ।
ਤੇ ਇਹ ਕਹਿੰਦੇ ਵੀ ਉਹ ਰਾਹ ਵੀ ਵਿੱਚ ਬਗਲ, ਇਹ ਜਿਹੜੇ ਕੱਲ੍ਹ ਬੋਲਦੇ ਸੀ ਬੰਦੇ।
ਠੀਕ ਆ ਜੀ। ਜੀ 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 ਜੀ।
ਤੇ ਹੁਣ ਜਿਹੜਾ ਮੇਰੇ ਕੋਲ ਨਕਸ਼ਾ ਉਹਦੇ 'ਤੇ ਲੱਗਿਆ ਹੋਇਆ ਜੀ ਇੱਕ ਕਰਮ ਦਾ ਉਹ,
ਓਕੇ ਜੀ, ਓਕੇ।
ਤੇ ਇਹ ਕਹਿ ਰਹੇ ਆ ਵੀ ਦੋ ਕਰਮ ਦਾ ਉਹ। ਮੈਂ ਤੁਹਾਨੂੰ ਨਕਸ਼ਾ ਭੇਜ ਦਿੰਦਾ ਉਹ।
ਜੀ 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 ਜੀ।
ਤੇ ਬਸ ਆਹੀ ਰੌਲਾ ਜੀ, ਉਹ ਹੋਰ ਕੋਈ ਇਹਨਾਂ ਦੇ ਨਾਂ ਨਹੀਂ ਹੈ ਕੁਛ।
ਤੇ ਕਿਉਂਕਿ ਇਹ ਕਹਿ ਰਹੇ ਵੀ ਆਮ ਆਦਮੀ ਪਾਰਟੀ ਦਾ ਸਾਡੇ ਨਾਲ ਧੱਕਾ ਕਰਵਾ ਰਿਹਾ ਕੁਲਵੰਤ ਸਿੰਘ ਪਾਰਟੀ ਦੇ ਪੰਜਾਬ ਸਰਕਾਰ ਦੇ ਸਹਿ ਤੇ, ਹੈ ਨਾ ਜੀ?
ਨਹੀਂ ਨਹੀਂ, ਉਹ ਤਾਂ ਬਿਲਕੁਲ ਇਹ ਤਾਂ ਬੇਬੁਨਿਆਦ ਗੱਲਾਂ ਜੀ। ਉਹ ਤਾਂ ਮੈਂ ਇਲੈਕਸ਼ਨ ਲੜਨੀ ਆ, ਇਹ ਤਾਂ ਬੇਬੁਨਿਆਦ ਗੱਲਾਂ ਵਾ, ਇਹ ਤਾਂ ਕੋਈ ਗੱਲ ਹੀ ਨਹੀਂ ਇਹੋ ਜਿਹੀ।
ਹੂੰ। ਹਾਂਜੀ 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 ਹਾਂਜੀ।
ਆਪਾਂ ਨੂੰ ਨਾ, ਮੈਨੂੰ 1.5 ਸਾਲ ਹੋ ਗਿਆ ਜੀ ਕੰਮ ਕਰਦੇ ਨੂੰ ਪਿੰਡ ਦਾ।
ਜੀ
55 ਲੱਖ ਪਹਿਲਾਂ ਲਾਇਆ ਸੀ, ਦੋ ਗਲੀਆਂ ਹੁਣ ਬਣਾ ਰਿਹਾ ਵਾਂ, ਤੀਜੀ ਗਲੀ ਬਣਾਉਣ ਲੱਗਿਆ।
ਜੀ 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 ਜੀ।
ਇੱਕ ਸਾਡੇ ਹੱਡਾ ਰੂੜੀ ਦਾ ਬਹੁਤ ਬੁਰਾ ਹਾਲ ਸੀਗਾ ਚੀਮਨੇ ਵਾਲੇ ਰਾਹ 'ਤੇ, ਉਹ ਵੀ ਮੈਂ ਚਾਰ ਦੀਵਾਰੀ ਕਰੀ ਆ, 35,000 ਇੱਟ ਉਹਦੇ 'ਤੇ ਲੱਗੀ ਆ।
ਜੀ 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 ਜੀ।
ਉੱਥੇ ਹੁਣ ਮੈਂ ਬੂਟੇ ਲਾਏ ਆ, 150-200 ਬੂਟਾ ਲਾਇਆ ਉਹਦੇ ਅੰਦਰ। ਪਹਿਲਾਂ ਉੱਥੇ ਜਾਣੀ ਕੋਈ ਖੜ੍ਹਨ ਨੂੰ ਜਗ੍ਹਾ ਨਹੀਂ ਸੀ, ਇੰਨਾ ਬੁਰਾ ਹਾਲ ਸੀ।
ਜੀ ਜੀ ਜੀ। ਹਾਂਜੀ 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 ਹਾਂਜੀ।
ਬਸ ਉਹ ਗੱਲਾਂ ਕਰਕੇ ਇਹ ਐਵੇਂ ਦੋਸ਼ ਲਾਉਂਦੇ ਆ ਜੀ, ਹੋਰ ਤਾਂ ਕੋਈ ਗੱਲ ਹੀ ਨਹੀਂ ਹੈ, ਮਤਲਬ ਹੀ ਨਹੀਂ ਹੈ।
ਠੀਕ ਹੈ ਵੀਰ ਜੀ, ਠੀਕ ਆ।
ਜੇ ਮੈਂ ਝੂਠਾ ਹੋਵਾਂ, ਜਿੱਥੇ ਮਰਜ਼ੀ ਬਿਠਾ ਲਿਓ, ਮੈਂ ਦੇਣਦਾਰ ਹੋਊਂਗਾ ਜੀ।
ਨਹੀਂ ਨਹੀਂ, ਬਸ ਵੀਰ ਜੀ ਗੱਲ ਪਤਾ ਕੀ ਸੀਗੀ, ਦੇਖੋ ਹੁਣ ਮੇਰੇ ਕੋਲੇ ਵੀ ਮੇਰੀ ਸੁਣੋ ਨਾ ਬੇਨਤੀ, ਹੁਣ ਮੇਰੇ ਕੋਲੇ ਵੀ ਖਬਰ ਆਈ ਸੀ, ਹੁਣ ਮੈਂ ਵੀ ਖਬਰ ਚਲਾਉਣੀ ਸੀਗੀ, ਕਿਉਂਕਿ ਮੈਂ ਤੁਹਾਡੇ ਪੱਖ ਤੋਂ ਬਿਨਾਂ ਕੰਮ ਕਿਵੇਂ ਚਲਾ ਸਕਦਾ ਸੀ, ਕਿਉਂਕਿ ਤੁਹਾਡਾ ਪੱਖ ਹੀ ਲੈਣਾ ਜ਼ਰੂਰੀ ਹੈ ਨਾ ਦੋਨੇ ਤਰ੍ਹਾਂ ਦਾ।
ਮੈਂ ਇੱਕ ਜ਼ਿੰਮੇਵਾਰ ਬੰਦਾ ਵਾਂ, ਮੈਂ ਇੱਕ ਇਹ ਗੱਲ ਨਹੀਂ ਵੀ ਐਵੇਂ ਕਹਿਤੀ। ਹਾਂਜੀ ਹਾਂਜੀ
ਇੱਕ ਨੇ ਦੋਸ਼ ਲਾਇਆ ਤੇ ਦੂਜੀ ਧਿਰ ਕੀ ਕਹਿੰਦੀ ਆ, ਹਨਾ?
ਹਾਂਜੀ ਹਾਂਜੀ
ਪੱਖ ਤਾਂ ਦੋਨਾਂ ਤਰ੍ਹਾਂ ਲੈਣਾ ਚਾਹੀਦਾ ਨਾ।
ਹਾਂਜੀ ਹਾਂਜੀ।